ਮਾਡਰਨ ਖੇਤੀ ਦੇਖਣ ਵਾਲੇ ਸਾਰੇ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਸਾਡਾ ਜਿਹੜਾ ਸੈਗਮੈਂਟ ਹੈ, ਉਹ ਆਰਗੈਨਿਕ ਜਿਹੜੀਆਂ ਸਾਡੇ ਕੋਲ ਪ੍ਰੋਡਕਟਸ ਨੇ, ਰੈਪਲੈਂਟਰ ਨੇ, ਜਿਹੜੀਆਂ ਕਿ ਕੀਟ ਕੀਟਾਂ ਨੂੰ ਦੂਰ ਕਰਦੀਆਂ ਨੇ, ਔਰ ਜਿਹੜੀਆਂ ਸਾਡੀਆਂ ਕੈਮੀਕਲ ਪੈਸਟੀਸਾਈਡਸ ਨੇ, ਉਹਨਾਂ ਦੇ ਵਿੱਚ ਕੀ ਕੀ ਅੰਤਰ ਹੈ। ਆਹ ਤੁਹਾਨੂੰ ਪਹਿਲਾਂ ਦਿਖਾ ਰਹੇ ਹਾਂ ਜਿਹੜੇ ਰਸ ਚੂਸਕ ਕੀਟਾਂ ਵਾਸਤੇ ਯੂਜ਼ ਹੁੰਦਾ ਜੀ ਤੁਹਾਡਾ ਥਾਇਮੋਕਸ। ਇਹ ਜਿਹੜਾ ਸਾਲਟ ਹੈ, ਇਹ ਰਸ ਚੂਸਕ ਕੀਟਾਂ ਨੂੰ ਦੂਰ ਕਰਨ ਵਾਸਤੇ ਇਹਦਾ ਵਰਤੋਂ ਕੀਤੀ ਜਾਂਦੀ ਹੈ ਅਤੇ ਇਹ ਤਕਰੀਬਨ ਇੱਕ ਏਕੜ ਦੇ ਵਿੱਚ ਅੱਠ ਨੌ ਸੌ ਰੁਪਏ ਦਾ ਮਤਲਬ ਪੈ ਜਾਂਦਾ ਹੈ। ਔਰ ਉਸਦੇ ਪੈਰਲਲ ਜਿਹੜਾ ਸਾਡੇ ਕੋਲ ਆਰਗੈਨਿਕ ਬਾਇਓਲੋਜੀਕਲ Insecticide ਦੇ ਵਿੱਚ ਹੈਗਾ ਆ ਵਰਨਸਤਰਾ, ਇੰਡੀਅਨ ਇਲਾਕਾ ਲਿਮਟਿਡ ਬਾਇਓਲੋਜੀਕਲਸ ਲਿਮਟਿਡ ਦਾ ਸਾਡੇ ਕੋਲ ਵਰਨਸਤਰਾ ਹੈ। ਇਹ ਵੀ ਜਿਹੜਾ ਹੈ ਰਸ ਚੂਸਕ ਕੀਟਾਂ ਲਈ ਬਹੁਤ ਇਫੈਕਟਿਵ ਹੈ ਔਰ ਇਹਦੀ ਜਿਹੜੀ ਵਰਤੋਂ ਹੈ, ਉਹਦੇ 'ਚ ਥੋੜ੍ਹਾ ਜਿਹਾ ਇਹ ਵਰਤਣ ਲੱਗੇ ਧਿਆਨ ਕਰਨ ਦੀ ਗੱਲ ਹੈ ਕਿ ਇਹਨੂੰ ਸ਼ਾਮ ਵੇਲੇ ਵਰਤਿਆ ਜਾਣਾ ਬਹੁਤ ਜ਼ਰੂਰੀ ਹੈ। ਜਦੋਂ ਵੀ ਇਹਦੀ ਵਰਤੋਂ ਕਰਨੀ ਹੈ ਤਾਂ ਖਿਲੀ ਹੋਈ ਧੁੱਪ ਨਾ ਹੋਵੇ, ਸ਼ਾਮ ਦਾ ਟਾਈਮ ਹੋਵੇ। ਅਤੇ ਇਹ ਬਹੁਤ ਅੱਛਾ ਅਲਟਰਨੇਟਿਵ ਹੈ ਸਾਡੇ ਕੈਮੀਕਲ ਜਿਹੜੇ ਉਹਨਾਂ ਦੇ ਉਹਦੇ ਬਦਲਾਅ ਦੇ ਤੌਰ 'ਤੇ। ਵਰਨਸਤਰਾ ਇਹ ਆਈ ਪੀ ਐਲ ਲਿਮਟਿਡਸ ਦਾ ਹੈਗਾ ਆ ਔਰ ਇਹਦੀ ਅੱਛੇ ਰਿਜ਼ਲਟ ਦੇਖਣ ਨੂੰ ਮਿਲਦੇ ਨੇ, ਚਾਹੇ ਉਹ ਤੇਲਾ ਹੋਵੇ, ਚੇਪਾ ਹੋਵੇ। ਅਤੇ ਇਹਨੂੰ ਕਿਸਾਨ ਵੀਰ ਤਕਰੀਬਨ ਇਹਦੀ ਕੋਸਟ ਜਿਹੜੀ ਪੈਂਦੀ ਹੈ, ਉਹ ਬਾਰਾਂ ਕੁ ਸੌ ਰੁਪਏ ਏਕੜ ਦੀ ਪੈਂਦੀ ਹੈ। ਉਹ ਦੋ ਤਿੰਨ ਕੁ ਸੌ ਰੁਪਇਆ ਮਹਿੰਗਾ ਜ਼ਰੂਰ ਪੈਂਦਾ, ਬਟ ਇਹਦੇ ਜਿਹੜੇ ਰਿਜ਼ਲਟ ਨੇ ਬਹੁਤ ਅੱਛੇ ਦੇਖਣ ਨੂੰ ਮਿਲਦੇ ਨੇ, ਚਾਹੇ ਉਹ ਕਣਕ ਹੈ, ਚਾਹੇ ਉਹ ਤੁਸੀਂ ਕਿਸੇ ਵੀ ਤਰ੍ਹਾਂ ਦਾ ਮਤਲਬ ਤਿਲਹਨ ਦਾ ਆਪਣਾ ਫਸਲ ਹੈ, ਉਹਨਾਂ ਦੇ ਉੱਤੇ ਇਹਦੇ ਰਿਜ਼ਲਟ ਬਹੁਤ ਅੱਛੇ ਨੇ। ਧੰਨਵਾਦ ਵੀਰ ਜੀ।